ਸਰ ਮੈਂ ਪਾਵਰ ਲਿਫਟਿੰਗ ਗੇਮ ਦਾ ਸਰ ਪਲੇਅਰ ਹਾਂ ਜੀ ਸਰ ਨੈਸ਼ਨਲ ਗੇਮਰਾਂ ਦੇ ਵਿੱਚੋਂ ਸਰ ਮੇਰੀ ਸਿਲੈਕਸ਼ਨ ਹੋਈ ਸੀ ਔਰ ਸਰ ਵਰਲਡ ਗੇਮਾਂ ਜੋ ਰਸ਼ੀਆ ਦੇ ਵਿੱਚ ਹੋਈਆਂ ਨੇ ਮਾਸਕੋ ਦੇ ਵਿੱਚ ਉਹਦੇ ਵਿੱਚ ਸਰ ਮੇਰੇ ਲਗਤ ਮਤਲਬ ਤਿੰਨ ਮੈਡਲ ਆ ਜੀ ਸਰ ਔਰ ਤਿੰਨ ਇਵੈਂਟ ਹੁੰਦੇ ਸਾ ਸਾਡੀ ਗੇਮ ਦੇ ਤਿੰਨਾਂ ਦੇ ਵਿੱਚ ਸਰ ਮੈਂ ਜੀ ਫਰਸਟ ਪੋਜੀਸ਼ਨ ਔਰ 골ਡ ਮੈਡਲ ਲੈ ਸਰ ਜੀ ਕਿਹਦੀ ਕਿਹਦੀ ਪ੍ਰੇਰਨਾ ਲਈ ਹੈ ਪ੍ਰੇਰਨਾ ਸਰ ਸਭ ਤੋਂ ਜ਼ਿਆਦਾ ਮੇਰੇ ਫਾਦਰ ਦੀ ਔਰ ਮੇਰੇ ਮਦਰ ਦੀ ਔਰ ਉਸ ਤੋਂ ਬਾਅਦ ਮੇਰੇ ਕੋਸਾ ਮੇਰੇ ਉਸਤਾਦ ਜੀ ਦੀ ਰਹੀ ਹੈ ਜੀ ਕਿਹੜੇ ਕਿਹੜੇ ਦੇਸ਼ਾਂ ਦੀ ਟੀਮ ਨਾਲ ਫਸਣਾ ਚਾਹੁੰਦੇ ਸਰ ਮੇਰਾ ਚਾਰ ਦੇਸ਼ਾਂ ਦੀ ਟੀਮ ਨਾਲ ਫਸਮਾ ਮੁਕਾਬਲਾ ਸੀਗਾ ਯੂ ਐਸ ਏ ਅਰਮਾਨੀਆ ਇਟਲੀ ਔਰ ਨਿਊਜ਼ੀਲੈਂਡ ਦੇ ਨਾਲ ਸਭ ਤੋਂ ਜ਼ਿਆਦਾ ਸਰ ਫਸਮਾ ਮੁਕਾਬਲਾ ਜਿਹੜਾ ਨਿਊਜ਼ੀਲੈਂਡ ਔਰ ਅਰਮਾਨੀਆ ਦੇ ਨਾਲ ਸੀਗਾ ਉਹਨਾਂ ਦੇਸ਼ਾਂ ਦੇ ਵਿੱਚੋਂ ਵੀ ਸਰ ਮੈਂ ਘੱਟੋ ਘੱਟ ਮਤਲਬ 2 ਕਿਲੋ 60 ਕਿਲੋ ਦੇ ਵੇਟ ਦੇ ਵਿਭਾਗ ਦੇ ਵਿੱਚੋਂ ਉਹਨਾਂ ਨੂੰ ਸਰ ਪਛਾੜ ਕੇ ਔਰ ਆਪਣੇ ਦੇਸ਼ ਭਾਰਤ ਦੇ ਲਈ ਸਰ 골ਡ ਮੈਡਲ ਲੈ ਕੇ ਆਏ ਹਾਂ ਜੀ ਸ਼ੁਰੂਆਤ ਕੀ ਤੋਂ ਹੋਈ ਹੈ ਗੇਮ ਦੀ ਔਰ ਕਿਦਾਂ ਕੋਲੀ ਚੜੇ ਹੋਏ 2013 ਦੇ ਵਿੱਚ ਫਿਰ ਮੈਂ ਆਪਣੇ ਜ਼ਿੰਦਗੀ ਦੇ ਸਫ਼ਰ ਦੀ ਇਸ ਗੇਮ ਦੇ ਸਫ਼ਰ ਦੀ ਸ਼ੁਰੂਆਤ ਕੀਤੀ ਹੈ ਜੀ ਔਰ ਲਗਾਤਾਰ ਸਰ 5 ਸਾਲ ਪਹਿਲੇ ਮੈਂ ਹਾਰਿਆ ਜੀ ਔਰ ਲਗਾਤਾਰ 5 ਸਾਲ ਹਾਰਨ ਤੋਂ ਬਾਅਦ ਸਰ ਔਰ ਪ੍ਰਮਾਤਮਾ ਨੇ ਮੈਨੂੰ ਔਰ ਉਸ ਤੋਂ ਬਾਅਦ ਲਗਾਤਾਰ 5 ਸਾਲ ਸਰ ਮੈਂ ਜਿੱਤਿਆ ਜੀ ਔਰ ਪਈ ਮੈਂ ਯੂਨੀਵਰਸਿਟੀ ਲੈਵਲ ਦੇ ਔਰ ਆਲ ਇੰਡੀਆ ਸੀਨੀਅਰ ਨੈਸ਼ਨਲ ਲੈਵਲ ਦੇ ਪੰਜਾਬ ਲੈਵਲ ਦੇ ਸਰ ਮੈਂ ਮੈਡਲ ਹਾਸਲ ਕੀਤੇ ਨੇ ਔਰ ਅੱਜ ਸਰ ਪ੍ਰਮਾਤਮਾ ਦੀ ਕਿਰਪਾ ਨਾਲ ਸਰ ਟੋਟਲ ਮੇਰੇ ਕੋ 35 ਜਿਹੜੇ ਮੈਡਲ ਹੋਏ ਨੇ ਔਰ ਤਿੰਨ ਜਿਹੜੇ ਅੱਜ ਵਰਲਡ ਦੇ ਮੈਂ ਲੈ ਕੇ ਆਇਆ ਜੀ ਔਰ ਟੋਟਲ ਸਰ ਮੇਰੇ ਕੋ ਇਸ ਟਾਈਮ ਤੇ 35 골ਡ ਮੈਡਲ ਨੇ ਸਰ ਆਪਣੇ ਅਸ ਅਚੀਵਮੈਂਟ ਲਈ ਹਾਰ ਤੋਂ ਬਾਅਦ ਕਦੀ ਡਿਊਸਿਆ ਹੈ ਦਿਮਾਗ ਤੇ ਲਾਇਆ ਹੈ ਕਿਤਾ ਦੇਖੋ ਸਰ ਹਾਰ ਕਈ ਵਾਰ ਬਰਦਾਸ਼ਤ ਕੀਤੀ ਪਰ ਸਰ ਮੇਰੇ ਫਾਦਰ ਨੇ ਸਰਕਾਰੀ ਮੇਰਾ ਹੌਸਲਾ ਜਿਹੜਾ ਟੁੱਟਣ ਨਹੀਂ ਦਿੱਤਾ ਉਸ ਤੋਂ ਬਾਅਦ ਸਰ ਮੈਂ ਅੱਗੇ ਸਰ ਆਪਣੀ ਤਿਆਰੀ ਜਾਰੀ ਰੱਖੀ ਮਿਹਨਤ ਕਰਦਾ ਰਿਹਾ ਔਰ ਅੱਜ ਇੱਕ ਦਿਨ ਐਸੋ ਜਾਇਆ ਕਿ ਪਰਮਾਤਮਾ ਨੇ ਮੇਰੀ ਬਾਹ ਫੜੀ ਔਰ ਅੱਜ ਮੈਂ ਸਰ ਵਰਲਡ ਚੈਂਪੀਅਨ ਬਣ ਕੇ ਆਪਣੇ ਦੇਸ਼ ਆਪਣੇ ਪੰਜਾਬ ਦੀ ਆਪਣੇ ਜ਼ਿਲ੍ਹੇ ਗਦਾਸਪੁਰ ਦੀ ਧਰਤੀ ਤੇ ਬੈਠਾ ਹੋਇਆ ਹਾਂ ਸਰ ਮੈਨੂੰ ਆਪਣੀ ਅਚੀਵਮੈਂਟ ਦੇ ਉੱਪਰ ਔਰ ਪਰਮਾਤਮਾ ਦੀ ਸਰ ਕਿਰਪਾ ਤੇ ਬਸ ਸਨਮਾਨ ਹੈ ਜੀ ਮੈਨੂੰ ਕੋਈ ਲਫ਼ਜ਼ ਨਹੀਂ ਹੈ ਸਰ ਮੈਂ ਕਿੱਦਾਂ ਬਿਆਨ ਕਰਾਂ ਕਿ ਮੈਂ ਅੱਜ ਕਿੰਨੀ ਖੁਸ਼ੀ ਹੈ ਸਰ ਮੈਨੂੰ ਵਰਲਡ ਚੈਂਪੀਅਨ ਬਣ ਕੇ ਗੁਰਦਾਸਪੁਰ ਦੇ ਪਰਮਾਸਵਾਦ ਜੀ ਕਿੱਦਾਂ ਨਾਲ ਬਹੁਤ ਖੁਸ਼ੀ ਹੋਈ ਜੀ ਸਰ ਮੈਨੂੰ ਗੁਰਦਾਸਪੁਰ ਵਾਸੀਆਂ ਨੇ ਮੇਰੇ ਦਰਜਾ ਪਤਰ ਜੀ ਸਾਰੇ ਮੈਂਬਰ ਸਾਹਿਬਾਨਾਂ ਨੇ ਮੇਰਾ ਕੁਝ ਐਨ ਜੀਓਜ਼ ਦੇ ਜਿਹੜੇ ਮੈਂਬਰ ਦਾ ਉਹਨਾਂ ਨੇ ਮੇਰਾ ਸਵਾਗਤ ਕੀਤਾ ਸਰ ਬਹੁਤ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਗੁਰਦਾਸਪੁਰ ਵਾਸੀਆਂ ਦਾ ਉਸ ਸਰ ਬਹੁਤ ਖੁਸ਼ੀ ਹੋਈ ਜੀ ਮੇਰਾ ਇਸ ਨਿੱਕੇ ਸਵਾਗਤ ਲਈ ਮੈਂ ਸਾਰੇ ਗੁਰਦਾਸਪੁਰ ਵਾਸੀਆਂ ਦਾ ਜਿੰਨਾ ਧੰਨਵਾਦ ਕਰਦਾ ਜੀ ਮਹਾਤਮਾ ਮੇਰੀ ਮੇਲ ਦਾ ਸਾਕ ਸਰ ਦੇਖੋ ਜੋ ਸ਼ਡਿਊਲ ਆ ਉਹੀ ਚੱਲ ਰਿਹਾ ਗੇ ਜੋ ਮਿਹਨਤ ਦਾ ਸ਼ਡਿਊਲ ਮੇਰੇ ਉਸਤਾਦ ਮੇਰੇ ਕੋਚ ਸ਼੍ਰੀ ਸੁਰਿੰਦਰ ਮੋਹਨ ਸ਼ਰਮਾ ਜੀ ਮੈਨੂੰ ਦੇਣਗੇ ਸਰ ਉਹੀ ਮੈਂ ਅੱਗੇ ਫਾਲੋ ਕਰਾਂਗਾ ਜੀ ਉਹਨਾਂ ਦੀ ਸਿੱਖਿਆ ਤੇ ਚੱਲ ਕੇ ਸਰ ਅੱਜ ਤੱਕ ਮੈਂ ਇੱਥੋਂ ਤੱਕ ਪਹੁੰਚਿਆ ਜੀ ਕਿਉਂਕਿ ਕੋਲਟ ਮੈਡਮ ਮਿਲਨ ਦਿਹਾੜੀ ਤਾਂ ਕਿਉਂਕਿ ਇਸ ਮੈਂ ਤਾਂ ਵੀ ਸਰ ਆ ਗਿਆ ਸਰ ਦੇਖੋ ਅੱਜ ਮੈਨੂੰ ਵਰਲਡ ਸਟਰੋਂਗਮੈਨ ਦਾ ਖਿਤਾਬ ਸਰ ਜੋ ਮਿਲਿਆ ਜੀ ਉਹਦੇ ਵਿੱਚ ਸਰ ਮੈਂ ਆਪਣੇ ਆਪ ਨੂੰ ਸਰ ਭਾਗੇਸ਼ਾਲੀ ਔਰ ਖੁਸ਼ਕਿਸਮਤ ਸਮਝਾਂਦਾ ਹਾਂ ਅੰਗਰੇਜ਼ਾਂ ਦੇ ਦੇਸ਼ ਵਿੱਚ ਸਰ ਅੰਗਰੇਜ਼ਾਂ ਨੂੰ ਹਰਾ ਕੇ ਕਈ ਦੇਸ਼ਾਂ ਨੂੰ ਹਰਾ ਕੇ ਸਰ ਅੱਜ ਮੈਂ ਵਰਲਡ ਪਰਾਪਤ ਹੈ ਯੋਥ ਨੂੰ ਸਰ ਮੈਂ ਇਹੀ ਮੈਸੇਜ ਦੇਣਾ ਚਾਹਾਂ ਦੇਖੋ ਬੇਸ਼ੱਕ ਸਿਸਟਮ ਦੇ ਵਿੱਚ ਕਿਤੇ ਨਾ ਕਿਤੇ ਸਰ ਕੋਈ ਖਰਾਬੀ ਹੋ ਸਕਦੀ ਹੈ ਪਰ ਤੁਹਾਡਾ ਹੌਸਲਾ ਸਰ ਜਿਹੜਾ ਜੋ ਤੁਹਾਡਾ ਦ੍ਰਿੜ ਨਿਸ਼ਟਾ ਹੈ ਸਰ ਜੇ ਨਾ ਤੁਹਾਡੀ ਬਰਕਰਾਰ ਰਹੇ ਤਾਂ ਤੁਸੀਂ ਆਪਣੀ ਕਿਸੇ ਵੀ ਮਕਾਮ ਦੇ ਉੱਪਰ ਸਰ ਪਹੁੰਚ ਸਕਦੇ ਹੋ ਔਰ ਨਸ਼ਿਆਂ ਤੋਂ ਸਰ ਦੂਰ ਹੋ ਕੇ ਆਪਣੀ ਜੋ ਤੁਹਾਡੀ ਸੋਚ ਤੁਹਾਡਾ ਜੋ ਮਕਾਮ ਹੈ ਤੁਸੀਂ ਉਹਨੂੰ ਹਾਸਲ ਕਰ ਸਕਦੇ ਹੋ ਮੈਂ ਯੂਥ ਨੂੰ ਇਹੀ ਸੁਨੇਹਾ ਦੇਣਾ ਚਾਹਾਂਗਾ ਕਿ ਨਸ਼ੇ ਛੱਡੋ ਨਸ਼ੇ ਤਿਆਗੋ ਔਰ ਪੰਜਾਬ ਦੇ ਲਈ ਦੇਸ਼ ਭਾਰਤ ਦੇ ਲਈ ਕੋਸ਼ਨਾ ਕੁਸ਼ 1000 ਕਰਕੇ ਉਹ ਜਿਹੜਾ ਤੁਹਾਡਾ ਆਣ ਵਾਲੀ ਸਰ ਜਨਰੇਸ਼ਨ ਤੋਂ ਮਿਲ ਆ ਰਿਹਾ ਹੈ ਜੀ ਸਾਡਾ ਬੇਟਾ ਅੱਜ ਘੌਰਤ ਲਈ ਪੰਜਾਬ ਲਈ ਜਿਹੜੇ ਗੁਰਦਾਸਪੁਰ ਲਈ 골ਡ ਮੈਡਲ ਲੈ ਕੇ ਆਇਆ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਔਰ ਨੌਜਵਾਨ ਪੀੜ੍ਹੀ ਵੀ ਇਹਦੇ ਨਾਲ ਵੀ ਇੱਕ ਇਹੋ ਕੰਮ ਗੇਮ ਕੋਈ ਨਾ ਕੋਈ ਗੇਮ ਖੇਡੇ ক্রিকেট ਕਬੱਡੀ ਹਾਕੀ ਇਤਰਾ ਹਾਕੀ ਦੇ ਸਾਡੇ ਖਿਡਾਰੀ ਆਏ ਮੈਡਲ ਲੈ ਕੇ ਆਏ ਉਸੀ ਤਰ੍ਹਾਂ ਰਾਹੁਲ ਨੇ ਵੀ ਤੰਨ 골ਡ ਮੈਡਲ ਲਿਆ ਹੈ ਮੈਂ ਤੇ ਇਹੋ ਹੀ ਚਾਹਾਂਗਾ ਵੀ ਹਰ ਨੌਜਵਾਨ ਜਿਹੜਾ ਮੈਡਲ ਹੀ ਲਿਆਏ ਪੰਜਾਬ ਲਈ ਜਦਾਸਪੁਰ ਲਈ ਆਪਣੇ ਆਪਣੇ ਜ਼ਿਲ੍ਹੇ ਲਈ ਰਾਹੁਲ ਇਹ ਸੋਚੀ ਸੁਪਨਾ ਦੇਖੇ ਮੇਰਾ ਸੁਪਨਾ ਜੀ ਅਗਲੇ ਰਾਹੁਲ ਜਿਹੜਾ 올림픽 ਗੇਮ ਖੇਡੇ ਏਸ਼ੀਅਨ ਉਹਦੇ ਚ ਕੋਮਨਵੈਲਥ ਗੇਮ ਖੇਡ ਕੇ ਐਸੀ ਤਰ੍ਹਾਂ ਹੀ 골ਡ ਮੈਡਲ ਲੈ ਕੇ ਆਏ ਤੇ ਆਪਣੇ ਜ਼ਿਲ੍ਹੇ ਦਾ ਨਾਮ ਪੰਜਾਬ ਦਾ ਨਾਮ ਭਾਰਤ ਦਾ ਨਾਮ ਐਸੀ ਤਰ੍ਹਾਂ ਹੀ ਚਮਕਾਏ ਜਿਤਨਾ ਅੱਜ 골ਡ ਮੈਡਲ ਲੈ ਕੇ ਸਾਡੇ ਗਦਾਸਪੁਰ ਪਹੁੰਚਿਆ ਦੇਖੋ ਇਹ ਖਿਡਾਰੀ ਤਿਆਰ ਕਰਨ ਲਈ ਤਾਂ ਸੱਤਰਾਂ ਦੀ ਮੁਸ਼ਕਲ ਹੀ ਸਾਹਮਣਾ ਕਰਨਾ ਪੈਂਦਾ ਠੀਕ ਹੈ ਜੀ ਉਹਦਾ ਟੀਚਰ ਜਿਹੜੇ ਗਾਈਡ ਲਾਈਨ ਉਹਨਾਂ ਦੀ ਜ਼ਿਆਦਾ ਅਸੀਂ ਤਾਂ ਸਿਰਫ ਉਹਨੂੰ ਸਪੋਰਟ ਕਰਦੇ ਹਾਂ ਕਿ ਤੂੰ ਆਪਣੀ ਡਾਈਟ ਡਾਈਟ ਤੋਂ ਨਾ ਘਟੀਂ ਡਾਈਟ ਪਿਛੇ ਨਾ ਘਟਨਾ ਕਰੀ ਵੱਧ ਵੱਡਾ ਡਾਈਟ ਲੈਣੀ ਆਪਣੀ ਹਰ ਤਰ੍ਹਾਂ ਦੀ ਡਾਈਟ ਲੈਣੀ ਹੈ ਤੇ ਜਿਹੜੀ ਹੈ ਆਪਣੀ ਗੇਮ ਹੈ ਉਹਦੇ 'ਚ ਵੱਧ ਤੋਂ ਵੱਧ ਧਿਆਨ ਰੱਖਣਾ

Okay. <laughs>